ਮਹਾਨ ਜਰਨੈਲ ਬਾਬਾ ਬੰਦਾ ਸਿੰਘ ਬਹਾਦਰ ਦਾ ਸ਼ਹਾਦਤ ਦਿਨ ਵੀ ਹੈ। ਮੈਂ ਉਹਨਾਂ ਨੂੰ ਪਹਿਲਾਂ ਨਮਨ ਹੁੰਦਾ, ਨਤਮਸਤਕ ਹੁੰਦਾ। ਅੱਜ ਦੇ ਦਿਨ ਤੇ ਮੈਂ ਮੋਹਾਲੀ ਦੀਆਂ ਦੋ ਅਹਿਮ ਜਿਹੜੀਆਂ ਮੁੱਖ ਮੰਗਾਂ ਨੇ, ਉਹਦੇ ਵਾਸਤੇ ਅੱਜ ਮੈਂ ਗਵਰਨਰ ਸਾਹਿਬ ਨੂੰ ਮਿਲ ਕੇ ਆਇਆ ਔਰ ਬਹੁਤ ਉਹਨਾਂ ਦਾ ਧੰਨਵਾਦੀ ਹਾਂ। ਉਹਨਾਂ ਨੇ ਬਹੁਤ ਹੀ ਧਿਆਨ ਨਾਲ ਦੋਨਾਂ ਮੇਰੀਆਂ ਮੰਗਾਂ ਤੇ ਗੱਲਬਾਤ ਕੀਤੀ ਆ। ਸੰਬੰਧਿਤ ਅਧਿਕਾਰੀਆਂ ਨਾਲ, Punjab ਯੂਨੀਵਰਸਿਟੀ ਦੇ ਵਾਈਸ ਚਾਂਸਲਰ ਔਰ ਫਾਈਨੈਂਸ ਸੈਕਟਰੀ ਨਾਲ ਫੋਨ ਤੇ ਮੇਰੇ ਸਾਹਮਣੇ ਉਹਨਾਂ ਨਾਲ ਗੱਲ ਕੀਤੀ ਆ। ਇਹ ਦੋ ਮੰਗਾਂ ਇਹ ਨੇ ਵੀ ਮੋਹਾਲੀ ਅੱਜ ਬਹੁਤ ਵੱਡਾ ਹੋ ਗਿਆ। ਮੋਹਾਲੀ ਸ਼ਹਿਰ ਜਿਹੜਾ ਇੱਕ ਟਰਾਈ ਸਿਟੀ ਦਾ ਹਿੱਸਾ ਹੋਣ ਦੇ ਨਾਲ ਨਾਲ ਮੋਹਾਲੀ ਇੱਕ ਬਹੁਤ ਵਿਸਥਾਰ ਹੋ ਗਿਆ ਪਾਪੂਲੇਸ਼ਨ ਦੇ ਪੱਧਰ ਤੇ, ਖੇਤਰਫਲ ਦੇ ਪੱਧਰ ਤੇ, ਔਰ ਉੱਥੋਂ ਦੇ ਜਿਹੜੇ ਨੌਜਵਾਨ ਨੇ ਮੋਹਾਲੀ ਦੇ, ਜਿਨ੍ਹਾਂ ਨੂੰ ਪੜ੍ਹਾਈ ਵਾਸਤੇ Punjab ਯੂਨੀਵਰਸਿਟੀ ਦੀ ਜਿਹੜੀ ਐਡਮਿਸ਼ਨ ਵਾਸਤੇ ਪਚਾਸੀ ਪੰਦਰਾਂ ਦਾ ਕੋਟਾ ਜਿਹੜਾ ਸੀਟਾਂ ਦਾ ਹੈਗਾ, ਉਹਦੇ ਕਰਕੇ ਉਹ ਸਾਰੇ ਵਾਂਝੇ ਰਹਿ ਜਾਂਦੇ ਨੇ ਔਰ ਉਹ ਪ੍ਰਾਈਵੇਟ ਯੂਨੀਵਰਸਿਟੀਆਂ 'ਚ ਬਹੁਤ ਮਹਿੰਗੀਆਂ ਫੀਸਾਂ ਨਾਲ ਜਿਹੜੀ ਉਹ ਮਿਆਰੀ ਐਜੂਕੇਸ਼ਨ ਲੈਣੀ ਚਾਹੁੰਦੇ ਆ, ਉਹ ਤੋਂ ਵਾਂਝੇ ਹੋ ਜਾਂਦੇ ਨੇ। ਉਹ ਉਸ ਵਾਸਤੇ ਮੈਂ ਬੇਨਤੀ ਕੀਤੀ ਆ ਗਵਰਨਰ ਸਾਹਿਬ ਨੂੰ ਕਿ ਟਰਾਈ ਸਿਟੀ ਦਾ ਹਿੱਸਾ ਹੋਣ ਦੇ ਨਾਤੇ, ਮੋਹਾਲੀ ਦਾ Punjab ਦੀ ਰਾਜਧਾਨੀ ਹੋਣ ਦੇ ਨਾਤੇ, ਜੋ Punjab ਯੂਨੀਵਰਸਿਟੀ ਚੰਡੀਗੜ੍ਹ ਆ, ਇਹਦਾ ਵਿੱਚ ਜਾਂ ਤੇ ਜੋ ਪਚਾਸੀ ਪੰਦਰਾਂ ਦਾ ਕੋਟਾ ਵਾ ਉਹਨੂੰ ਰਿਵਾਈਜ਼ ਕੀਤਾ ਜਾਏ ਮੋਹਾਲੀ ਦੇ ਬੱਚਿਆਂ ਵਾਸਤੇ, ਔਰ ਨਾਲ ਇੱਕ ਮੋਹਾਲੀ ਵਿੱਚ ਜਿਹੜਾ ਡਾਕਟਰ ਮਨਮੋਹਨ ਸਿੰਘ, ਜਿਹੜੇ ਸਾਬਕਾ ਪ੍ਰਧਾਨ ਮੰਤਰੀ ਨੇ, Punjab ਦੇ ਸਪੂਤ ਸਨ, ਉਹਨਾਂ ਦੀ ਯਾਦ ਵਿੱਚ ਉਹਨਾਂ ਦੇ ਨਾਂ ਤੇ ਇੱਕ ਮੋਹਾ Punjab ਯੂਨੀਵਰਸਿਟੀ ਦਾ ਜਿਹੜਾ ਕਾਲਜ ਆ ਉਹ ਖੋਲ੍ਹਿਆ ਜਾਵੇ, ਔਰ ਜਾਂ ਓਨਾ ਚਿਰ ਕੋਈ ਰੀਜਨਲ ਸੈਂਟਰ ਜਗੂੰ ਉਹਨਾਂ ਦਾ Punjab ਯੂਨੀਵਰਸਿਟੀ ਦਾ ਆਲਰੇਡੀ ਮੁਕਤਸਰ ਵਿੱਚ, ਹੁਸ਼ਿਆਰਪੁਰ ਵਿੱਚ ਆ, ਉੱਦਾਂ ਦਾ ਕੋਈ ਅਰੇਂਜਮੈਂਟ ਜਿਹੜਾ ਮੋਹਾਲੀ ਵਿੱਚ ਕੀਤਾ ਜਾਵੇ, ਤਾਂ ਕਿ ਮੋਹਾਲੀ ਦੇ ਨੌਜਵਾਨ, ਮੋਹਾਲੀ ਦਾ ਭਵਿੱਖ, ਮੋਹਾਲੀ ਦੇ ਜਿਹੜੇ ਬੱਚੇ ਹੋਣਹਾਰ ਨੇ, ਉਹ ਮਿਆਰੀ ਅਤੇ ਸਸਤੀ ਐਜੂਕੇਸ਼ਨ ਲੈ ਸਕਣ, ਤਾਂ ਕਿ ਮਹਿੰਗੀਆਂ ਯੂਨੀਵਰਸਿਟੀਆਂ 'ਤੇ ਉਹ ਬਚ ਸਕਣ। ਦੂਜੀ ਮੰਗ ਇਸੇ ਨਾਲ ਹੀ, ਕਿਉਂਕਿ ਖੇਤਰਫਲ ਵਾਈਜ਼ ਵੀ ਅੱਜ ਮੋਹਾਲੀ ਬਹੁਤ ਵੱਡਾ ਹੋ ਗਿਆ, ਅੱਜ ਮੋਹਾਲੀ ਦੇ ਨਵੇਂ ਸੈਕਟਰ ਜਿਹੜੇ ਆ ਉਹ ਬਹੁਤ ਵੱਧ ਗਏ, ਔਰ ਈਵਨ ਅੱਜ ਬੰਦਾ ਸਿੰਘ ਬਹਾਦਰ ਦੀ ਜਿਹੜੀ ਅੱਜ ਉਹ ਯਾਦ ਉਹਨਾਂ ਦੀ ਦਿਨ ਹੈਗਾ, ਉਹਨਾਂ ਦੀ ਯਾਦਗਾਰ ਵਿੱਚ ਵੀ ਕੋਈ ਸਿਟੀ ਬੱਸ ਸਰਵਿਸ ਨਹੀਂ ਜਾਂਦੀ। ਇਸ ਲਈ ਅੱਜ ਦਾ ਦਿਨ ਮੈਂ ਚੁਣਿਆ ਵੀ ਉੱਥੇ ਵੀ ਸਿਟੀ ਉੱਥੋਂ ਤੋਂ ਲੈ ਕੇ ਜਿਹੜੇ ਨਾਲ ਲੱਗਦੇ ਪਿੰਡ ਨੇ, ਉਹ ਕਿਉਂਕਿ ਸ਼ਹਿਰ ਦਾ ਹਿੱਸਾ ਬਣ ਚੁੱਕੇ ਨੇ, ਭਾਵੇਂ ਉਹ ਨੱਬੇ ਸੈਕਟਰ ਆ, ਭਾਵੇਂ ਐਰੋ ਸਿਟੀ ਆ, ਭਾਵੇਂ ਟੀ ਡੀ ਆਈ ਆ, ਭਾਵੇਂ ਉਹ I T city ਆ, ਔਰ ਇਹ ਸਾਰੇ ਜਿਹੜੇ ਆ ਉਹਨਾਂ ਨਾਲ ਨਾਲ ਉਹਨਾਂ ਦੇ ਨੌਜਵਾਨ, ਉੱਥੋਂ ਦੇ ਬਜ਼ੁਰਗ, ਭਾਵੇਂ ਉਹ ਪੀ ਜੀ ਆਈ ਆਉਣਾ ਹੋਵੇ, ਭਾਵੇਂ ਉਹ ਬੱਸ ਸਟੈਂਡ ਜਾਣਾ ਹੋਵੇ, ਭਾਵੇਂ ਉਹ ਕਿਤੇ ਆਪਣੀ ਨੌਕਰੀਆਂ 'ਤੇ ਸਾਡੀਆਂ ਬੱਚੀਆਂ ਨੇ ਜਾਣਾ ਹੋਣ, ਉਹ ਟੂ ਵੀਲਰ 'ਤੇ ਜਾਂਦੇ ਨੇ, ਜਿਹਦੇ ਨਾਲ ਉਹਨਾਂ ਨੂੰ ਬਹੁਤ ਸਾਰੇ ਐਕਸੀਡੈਂਟ ਹੁੰਦੇ ਨੇ, ਬਹੁਤ ਸਾਰਾ ਟਰੈਫਿਕ ਸੜਕਾਂ 'ਤੇ ਰਹਿੰਦਾ, ਜਾਮ ਲੱਗਦਾ, ਪਾਰਕਿੰਗ ਦੀ ਸਮੱਸਿਆ ਜਿਹੜੀ ਆ ਵੱਧਦੀ ਆ, ਔਰ ਉਹਨਾਂ ਨਾਲ ਸਮਾਂ ਜਿਹੜਾ ਬਰਬਾਦ ਔਰ ਪੋਲੂਸ਼ਨ ਜਿਹੜਾ ਵੱਧਦਾ। ਉਹਨਾਂ ਦੀ ਮੱਸੇ ਹੱਲ ਵਾਸਤੇ ਵੀ ਮੋਹਾਲੀ ਜਿੰਨਾ ਚਿਰ ਸਿਟੀ ਬੱਸ ਸਰਵਿਸ ਕੋਈ ਨਹੀਂ ਅਰੇਂਜ ਹੁੰਦੀ, ਸੀਟੀਯੂ ਬੱਸ ਸਰਵਿਸ ਜਿਹੜੀ ਆ, ਜਿਹਦੇ ਅੱਗੇ ਰੂਟ ਕੁਝ ਮੋਹਾਲੀ ਚੱਲਦੇ ਨੇ, ਉਹਨਾਂ ਦਾ ਵਿਸਥਾਰ ਕੀਤਾ ਜਾਵੇ। ਉਹਨਾਂ ਦੀਆਂ ਬੱਸਾਂ ਨਾਲ ਲੱਗਦੇ ਪਿੰਡਾਂ ਤੋਂ, ਭਾਵੇਂ ਉਹ ਸਨੇਟਾ ਤੋਂ ਢੇਲਪੁਰ ਹੋਵੇ, ਭਾਵੇਂ ਉਹ ਤੰਗੋਰੀ ਤੇ ਕੁਰੜਾ ਕੁਰੜੀ ਹੋਣ, ਭਾਵੇਂ ਉਹ I T city ਹੋਵੇ, ਭਾਵੇਂ ਉਹ ਐਰੋ ਸਿਟੀ ਹੋਵੇ, ਭਾਵੇਂ ਉਹ ਟੀ ਡੀ ਆਈ ਹੋਵੇ, ਇਹਨਾਂ ਸਾਰਿਆਂ ਨੂੰ ਉਹਨਾਂ ਬੱਸ ਸਰਵਿਸ ਨੂੰ ਜੋੜ ਕੇ ਚੰਡੀਗੜ੍ਹ ਨਾਲ ਪੀ ਜੀ ਆਈ ਅਤੇ ਬੱਸ ਸਟੈਂਡ ਨਾਲ ਜੋੜਿਆ ਜਾਵੇ, ਤਾਂ ਕਿ ਮੋਹਾਲੀ ਦੇ ਲੋਕ ਵੀ ਚੰਡੀਗੜ੍ਹ ਦਾ ਹਿੱਸਾ ਮਾ ਹੋਣ ਦਾ ਮਾਣ ਜਿਹੜਾ ਉਹ ਮਹਿਸੂਸ ਕਰ ਸਕਣ, ਟਰਾਈ ਸਿਟੀ ਦਾ ਹਿੱਸਾ ਮਹਿਸੂਸ ਕਰ ਸਕਣ। ਔਰ ਇਹ ਦੋ ਮੰਗਾਂ ਜਿਹੜੀਆਂ ਬਹੁਤ ਹੀ ਅੱਜ ਮੋਹਾਲੀ ਸ਼ਹਿਰ ਵਾਸਤੇ, ਮੋਹਾਲੀ ਦੇ ਲੋਕਾਂ ਵਾਸਤੇ, Punjab ਦੇ ਲੋਕਾਂ ਵਾਸਤੇ ਅਹਿਮ ਨੇ। ਮੈਂ ਪਹਿਲਾਂ ਵੀ ਮੋਹਾਲੀ ਦੇ ਲੋਕਾਂ ਨੂੰ ਲੜਾਈਆਂ ਲੜਦਾ, ਪਹਿਲਾਂ ਵੀ ਮੋਹਾਲੀ ਦੇ ਲੋਕਾਂ ਲਈ ਭਾਵੇਂ ਉਹ ਹਾਈ ਕੋਰਟ ਮੈਨੂੰ ਕਈ ਕੇਸ ਮੈਂ ਲੜੇ ਜਿਨ੍ਹਾਂ 'ਤੇ ਸਫਲਤਾ ਹਾਸਲ ਕੀਤੀ, ਔਰ ਅੱਜ ਵੀ ਮੇਰੇ ਚਾਰ ਕੇਸ ਮੋਹਾਲੀ ਦੇ ਲੋਕਾਂ ਲਈ ਹਾਈ ਕੋਰਟ ਚੱਲਦੇ ਨੇ। ਪਰ ਅੱਜ ਮੈਂ ਇਹ ਜਿਹੜੀਆਂ ਆਉਣ ਵਾਲਾ ਭਵਿੱਖ ਨਾਲ ਸੰਬੰਧਿਤ ਨੇ, ਮੋਹਾਲੀ ਦਾ ਸਾਰਾ ਭਵਿੱਖ ਇਹਨਾਂ ਦੋਵਾਂ ਚੀਜ਼ਾਂ ਨਾਲ ਜੁੜਿਆ ਹੋਇਆ, ਉਹਦੇ ਲਈ ਅੱਜ ਮੈਂ ਗਵਰਨਰ ਸਾਹਿਬ ਦੇ ਦਰ 'ਤੇ ਗਿਆ ਸੀ ਔਰ ਮੈਨੂੰ ਬਹੁਤ ਤਸੱਲੀ ਆ ਕਿ ਉਹਨਾਂ ਨੇ ਬਹੁਤ ਹੀ ਮੇਰੀ ਗੱਲ ਨੂੰ ਗੌਰ ਕੀਤਾ, ਗੌਰ ਨਾਲ ਗੱਲ ਸੁਣੀ ਔਰ ਦੋਨਾਂ ਗੱਲਾਂ ਨੂੰ ਜਾਇਜ਼ ਮੰਨਿਆ ਔਰ ਉਹਨਾਂ ਨੇ ਅਧਿਕਾਰੀਆਂ ਨੂੰ ਹਦਾਇਤਾਂ ਦਿੱਤੀਆਂ ਨੇ। ਮੈਨੂੰ ਆਸ ਆ, ਮੈਂ ਇਹਨਾਂ ਦੋਨਾਂ 'ਚ ਜਿਹੜੇ ਮੈਮੋਰੈਂਡਮ ਦੀ ਕਾਪੀ Punjab ਸਰਕਾਰ ਨੂੰ ਭੇਜ ਰਿਹਾ ਵੀ ਇਹਨਾਂ ਮੰਗਾਂ 'ਤੇ ਉੱਤੇ ਗੌਰ ਕੀਤਾ ਜਾਵੇ ਔਰ ਮੋਹਾਲੀ ਦੇ ਲੋਕਾਂ ਨੂੰ ਰਾਹਤ ਦਿੱਤੀ ਜਾਵੇ।
ਸਰ, ਤੁਸੀਂ ਮੋਹਾਲੀ ਦੇ ਮੇਅਰ ਹੋ, ਤੁਹਾਡੇ ਨਾਲ ਲੱਗਦੇ ਹੀ ਚੰਡੀਗੜ੍ਹ 'ਚ ਗਵਰਨਰ ਸਾਹਿਬ ਨੇ ਇੱਕ ਫੈਸਲਾ ਲਿਆ ਕਿ ਵੀ ਚੁਣਾਵ ਜਿਹੜਾ ਮੇਅਰ ਦਾ ਹੁਣ ਹੱਥ ਖੜੇ ਕਰਕੇ ਹੋਏਗਾ, ਉਹਨੂੰ ਕਿਵੇਂ ਦੇਖਦੇ ਹੋ?
ਦੇਖੋ, ਇਹ ਭਾਵੇਂ ਲੋਕਤੰਤਰ ਦਾ ਉਹਦੇ ਹੱਕ 'ਚ, ਮੈਂ ਇਸ ਹੱਕ 'ਚ ਨਹੀਂ, ਮੈਂ ਵੀ ਇਹਦੇ ਖਿਲਾਫ ਹਾਂ ਵੀ ਜਿਹੜਾ ਹੱਥ ਖੜੇ ਕਰਕੇ ਇਲੈਕਸ਼ਨ ਨਹੀਂ ਹੋਣਾ ਚਾਹੀਦਾ। ਸਾਡਾ ਇੱਕ ਕਾਉਂਸਲਰ ਦਾ ਅਧਿਕਾਰ ਆ ਵੀ ਉਹ ਗੁਪਤ VOTING ਰਾਹੀਂ ਜੋ ਅਧਿਕਾਰ ਆ ਉਹਦੇ ਨਾਲ ਵੋਟ ਪਾਵੇ। ਕਿਉਂ ਜੇ ਰਾਸ਼ਟਰਪਤੀ ਗੁਪਤ VOTING ਨਾਲ member of parliament, member of Rajya Sabha ਚੁਣ ਜਿਹੜਾ ਵਾ ਉਹ ਚੁਣ ਚੁਣਨ ਵਾਸਤੇ ਵੀ ਜਿਹੜਾ ਐਮ ਐਲ ਏ ਹੋਣ, ਭਾਵੇਂ ਉਹ ਐਮ ਪੀ ਹੋਣ, ਉਹ ਗੁਪਤ VOTING ਹੁੰਦੀ ਹੈ ਅਤੇ ਇਹ ਵੀ VOTING ਹੋਣੀ ਚਾਹੀਦੀ ਹੈ। ਪਰ ਕਿਉਂਕਿ ਇਹ Punjab ਵਿੱਚ ਵੀ ਇਹੋ ਕਾਨੂੰਨ ਲਾਗੂ ਆ, ਇਹ ਪੁਰਾਣੀਆਂ ਸਰਕਾਰਾਂ ਨੇ ਇਹ ਤੱਕ ਉਹਦੇ ਵਾਸਤੇ ਇਹਨੂੰ ਲਾਗੂ ਕੀਤਾ ਸੀਗਾ, ਇਸ ਕਰਕੇ ਕਾਨੂੰਨੀ ਤੌਰ 'ਤੇ ਇਹ ਮਾਨਤਾ ਪ੍ਰਾਪਤ ਆ ਇਹਨੂੰ। ਪਰ ਮੈਂ ਸਮਝਦਾ ਵੀ ਇਹ ਕੌਂਸਲਰਾਂ ਨੂੰ ਗੁਪਤ VOTING ਦਾ ਹੱਕ ਹੋਣਾ ਚਾਹੀਦਾ। ਇਹਦੇ 'ਤੇ ਕਈ ਚੀਜ਼ਾਂ ਦੇ ਕਈਆਂ ਦੇ ਵੱਖ-ਵੱਖ ਵਿਊ ਹੈਗੇ ਨੇ, ਪਾਰਟੀਆਂ ਦੇ ਵੱਖ-ਵੱਖ ਵਿਊ ਨੇ, ਪਰ ਮੈਂ ਨਿੱਜੀ ਤੌਰ 'ਤੇ ਆਪਣਾ ਵਿਊ ਤੁਹਾਨੂੰ ਜਿਹੜਾ ਇੱਥੇ ਦੱਸਿਆ ਵੀ
ਨਹੀਂ, ਤੁਹਾਨੂੰ ਲੱਗਦਾ ਨਹੀਂ ਇਹਦੇ ਨਾਲ ਉਹ ਖਰੀਦ ਫਰੋਖਤ ਤੇ ਨਕੇਲ ਪਏਗੀ ਇਹ ਵੀ?
ਨਹੀਂ, ਦੋਨੋਂ ਇੱਕ ਫੋ ਤੇ ਖਰੋ ਫਰੋਤ ਵੀ ਪਵੇਗੀ, ਪਰ ਇਹਦੇ ਨਾਲ ਦਬਾਅ ਵੀ ਵਧੇਗਾ। ਆਪਣਾ ਜਿਹੜਾ ਇੱਕ ਜ਼ਮੀਰ ਦੇ ਨਾਂ 'ਤੇ ਵੋਟ ਪਾ ਸਕਦਾ ਤੁਸੀਂ, ਮੈਂ ਤੇ ਇਸ ਹੱਕ 'ਚ ਨਹੀਂ ਵੀ ਦਬਾਅ ਜੇ ਖਰੀਦ ਫਰੋਖਤ ਗੱਲ ਤੁਹਾਡੇ ਨਾਲ ਸਹਿਮਤ, ਉਹਦਾ ਦਬਾਅ ਘਟੇਗਾ, ਲੇਕਿਨ ਦਬਾਅ ਦੂਜਾ ਵਧੇਗਾ ਵੀ ਤੁਸੀਂ ਆਪਣੀ ਵੋਟ ਜਿਹੜੀ ਆ, ਤੁਸੀਂ ਜਿਹੜੀ ਆ ਉਹ ਆਪਣੀ ਜ਼ਮੀਰ ਨਾਲ ਨਹੀਂ ਪਾ ਸਕਦੇ। ਕਈ ਜਦੋਂ ਕਿ ਆਪਣਾ ਮੈਂਬਰ ਪਾਰਲੀਮੈਂਟ 'ਚ ਪਾ ਸਕਦਾ ਜਾਂ ਰਾਸ਼ਟਰਪਤੀ ਚੋਣ ਵਾਸਤੇ ਗੁਪਤ VOTING, ਜੇ ਉਹ ਹਾਲਾਂਕਿ ਉਹ ਪਾਰਟੀਆਂ ਦੇ ਵਿਪ ਜਾਰੀ ਹੁੰਦੇ ਨੇ, ਫਿਰ ਵੀ ਉਹਨਾਂ ਨੂੰ ਗੁਪਤ VOTING ਆ। ਔਰ ਜੇ ਐਮ ਐਲ ਏ ਜਿਹੜਾ ਵਾ ਉਹ ਰਾਜ ਸਭਾ ਦੇ ਮੈਂਬਰ ਵਾਸਤੇ ਵਿਪ ਜਾਰੀ ਹੋਣ ਤੋਂ ਬਾਅਦ ਵੀ ਜਿਹੜੀ ਇੱਕ ਅਨੁਸ਼ਾਸਨ ਪਾਰਟੀ ਦੇ ਸਿਪਾਹੀ ਹੋਣ ਦੇ ਨਾਤੇ, ਹਾਲਾਂਕਿ ਕੌਂਸਲਰਾਂ ਉੱਤੇ ਵਿਪ ਲਾਗੂ ਨਹੀਂ ਹੁੰਦਾ, ਪਰ ਮੇਰੀ ਆਪਣੀ ਨਿੱਜੀ ਰਾਏ ਹੈ, ਮੈਂ ਪਾਰਟੀਆਂ ਦੀ ਰਾਏ ਨਹੀਂ, ਜਾਂ ਮੇਰੀ ਪਾਰਟੀ ਦੀ ਹੋ ਸਕਦਾ ਇਹ ਰਾਏ ਨਾ ਹੋਵੇ, ਮੈਂ ਆਪਣੀ ਨਿੱਜੀ ਰਾਏ ਜਿਹੜੀ ਹੈ ਜ਼ਰੂਰ ਰੱਖੀ ਹੈ। ਮੈਂ ਇਹਦੇ ਖਿਲਾਫ ਲੜਾਈ ਵੀ ਲੜੀ ਸੀ, ਮੈਨੂੰ ਉਹ 'ਚ ਕਾਮਯਾਬੀ ਨਹੀਂ ਸੀ ਮਿਲੀ, ਕਿਉਂਕਿ ਇਹ Punjab ਵਿੱਚ ਵੀਹ ਵੀਹ ਜਿਹੜੇ ਹੱਥ ਖੜ੍ਹੇ ਕਰਕੇ ਹੀ ਚੋਣ ਹੁੰਦੀ ਹੈ। ਸਾਡੀ ਚੋਣ ਜਿਹੜੀ ਹੋਈ ਸੀ, ਉਹ ਵੀ ਹੱਥ ਖੜ੍ਹੇ ਕਰਕੇ ਹੁੰਦੀ ਹੈ। Punjab ਦਾ ਐਕਟ ਹੀ ਲਾਇਆ ਲਾਇਆ ਨਾ ਚੰਡੀਗੜ੍ਹ ਵਿੱਚ।